ਮੈਨੂੰ ਥੋੜੀ ਪਤਾ ਸੀ ਕਿ ਇਹਨੇ ਭਜਾ ਦੇਣੀ ਹੈ।
ਭੈਣ ਜੀ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਨਹੀਂ ਨਾ ਚੰਗੀ ਲੱਗਦੀ ਤੇ ਤੁਸੀਂ ਇਹਨੂੰ ਬਿਲਕੁਲ ਬੁਲਾਇਆ ਚਾਇਆ- ਚਲਾਇਆ ਨਾ ਕਰੋ। ਤੁਸੀਂ ਉਹਦਾ ਰੋਟੀ ਪਾਣੀ ਤੇ ਅੱਗੇ ਵੀ ਨਹੀਂ ਉਹਨੂੰ ਖਵਾਉਂਦੇ ਤੇ ਹੁਣ ਵੀ ਨਾ ਕਰੋ ਖਵਾਇਆ ਕਰੋ। ਤੇ ਮੈਂ ਤੁਹਾਨੂੰ ਲਾਸਟ ਵਾਰੀ ਕਹਿ ਦਿੱਤਾ ਜੇ ਕਿ ਕੁੜੀ ਨੂੰ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਬਿਲਕੁਲ ਨਾ ਕਰਿਓ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਤੁਸੀਂ ਜੋ ਕਰਨਾ ਹੋਊਗਾ ਨਾ ਕਰ ਲਿਓ। ਤੁਸੀਂ ਉਹਨੂੰ ਕੱਢਣ ਦੀ ਹਿੰਮਤ ਰੱਖਿਓ ਤੇ ਮੈਂ ਉਹਨੂੰ ਇੱਥੇ ਰੱਖਣ ਦੀ ਹਿੰਮਤ ਰੱਖੂੰਗੀ।
ਕੋਈ ਨਹੀਂ, ਵੇਖ ਲਾਂਗੇ।
ਨਾਲੇ ਤਾਈ ਤੁਹਾਨੂੰ ਪਤਾ ਵਾ
ਕੋਈ ਗੱਲ ਨਹੀਂ, ਵੇਖ ਲਿਓ।
ਵੇਖ ਲਾਂਗੇ, ਵੇਖ ਲਾਂਗੇ।
ਚਲ ਆ ਕਿਰਨ।
ਤਾਈ ਤੁਹਾਨੂੰ ਤਾਈ ਜੀ ਤੁਹਾਨੂੰ ਪਤਾ ਵਾ, ਤੁਹਾਡੀ ਆ ਨਿੱਕੀ ਜੀ ਗਲਤੀ ਕਰਕੇ ਨਾ ਪੂਰੇ ਟੱਬਰ ਤੇ ਮੁਸੀਬਤ ਪੈ ਜਾਣੀ ਸੀ।
ਕਿਉਂ ਇਹ ਪ- ਪਾਗਲ ਪਿੱਛੇ ਸਾਰੇ ਪ- ਟੱਬਰ ਤੇ ਮੁਸੀਬਤ ਕਰ ਲਈ ਪੈਣੀ ਹੈ?
ਤੁਹਾਨੂੰ ਪਤਾ ਵਾ, ਜਦੋਂ ਆਪਾਂ ਇਹਨੂੰ ਘਰੇ ਲਿਆਂਦਾ ਸੀ, ਪੁਲਿਸ ਸਟੇਸ਼ਨ ਵਿੱਚ ਇਹ ਚੀਜ਼ ਅਸੀਂ ਕਮਿਟ ਕਰਕੇ ਆਏ ਸੀ ਕਿ ਉਹਦੀ ਸਾਰੀ ਰਿਸਪੌਂਸਿਬਿਲਟੀ ਆਪਾਂ ਲੈਂਦੇ ਆ, ਤੇ ਨਾਲੇ ਆਪਣੇ ਘਰ ਦਾ ਐਡਰੈਸ ਆ ਉਹਨਾਂ ਕੋ। ਰੱਬ ਨਾ ਕਰੇ ਉਹਨੂੰ ਕੁਝ ਹੋ ਜਾਂਦਾ, ਕੋਈ ਚੁੱਕ ਕੇ ਲੈ ਜਾਂਦਾ ਕਿ ਬੱਸ ਥੱਲੇ ਆ ਜਾਂਦੀ, ਫਿਰ ਫੇਰ ਅਸੀਂ ਕਿੱਥੇ ਜਾਣਾ ਸੀ? ਪੁਲਿਸ ਵਾਲਿਆਂ ਨੇ ਸਾਡੇ ਘਰ ਆਉਣਾ ਸੀ। ਤੁਸੀਂ ਰਿਸਪੌਂਸਿਬਿਲਟੀ ਲੈ ਗਏ, ਤੁਸੀਂ ਮਾਰਤੀ ਹੋਣੀ ਆ। ਤੇ ਕੱਲ ਨੂੰ ਉਹਦੇ ਮਾਪਿਓ ਜੇ ਲੱਭ ਜਾਂਦੇ ਨਾ, ਉਹਨਾਂ ਨੇ ਸਾਰੀ ਜ਼ਿੰਦਗੀ ਨਹੀਂ ਜੀਣ ਦੇਣਾ ਸੀ ਸਾਨੂੰ।
ਮੁਸੀਬਤਾਂ ਤੇ ਆਪੇ ਹੀ ਤੁਸੀਂ ਆਪਣੇ ਗਲ ਪਾਈਆਂ।
ਅਸੀਂ ਕਿਹੜੀ ਮੁਸੀਬਤ ਪਾਈ ਆ? ਤੁਸੀਂ ਬਹੁਤ ਸਹੀ ਕੀਤਾ ਉਹਨੂੰ ਕੱਢ ਕੇ।
ਜਿਹੜੀ ਉਹਨੂੰ ਚੁੱਕ ਕੇ ਲੈ ਨਹੀਂ ਨਹੀਂ ਚੁੱਕ ਕੇ ਲੈ ਆਇਓ ਆਪਣੇ ਘਰ। ਮੁਸੀਬਤ ਪਹਿਲਾਂ ਹੀ ਉੱਥੇ ਕਿਸੇ ਐਨਜੀਓ ਤੇ ਦੇ ਆਂਦੇ।
ਐਵੇਂ ਦੇ ਆਉਂਦੇ। ਹੁਣ ਜਦ ਮੰਮੀ ਲੈ ਹੀ ਆਏ ਆ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਉਹਦਾ ਧਿਆਨ ਰੱਖੀਏ ਅਸੀਂ?
ਧਿਆਨ ਰੱਖਿਆ ਹੋਇਆ ਸੀ, ਉਹ ਆਪੇ ਨਿਕਲ ਗਈ ਹੈ।
ਪਤਾ ਮੈਨੂੰ ਕਿੰਨਾ ਕੁ ਧਿਆਨ ਰੱਖਿਆ ਤੁਸੀਂ।
ਵੇਖਿਆ ਤੇ ਵੇਖਿਆ ਸੀ, ਰੱਖਿਆ ਹੋਇਆ ਸੀ ਧਿਆਨ ਨਾਲ। ਸਾਰੇ ਇਹੀ ਕੰਮ ਹੀ ਰਹਿ ਗਿਆ ਸੀ ਬਾਕੀ ਕਰਨ ਵਾਲਾ।
ਆ ਕੀ ਕੀਤਾ ਈ?
ਕੀ ਕੀਤਾ?
ਮੈਂ ਤਾਂ ਤੈਨੂੰ ਨਾ ਬੜਾ ਸਿਆਣਾ ਸਮਝਦੀ ਸੀ, ਹੈਂ?
ਅੱਛਾ,
ਕੁੜੀ ਕੁੜੀ ਨੂੰ ਤੂੰ ਘਰੋਂ ਬਾਹਰ ਕੱਢ ਦਿੱਤਾ।
ਉਹ ਮੈਂ ਨਹੀਂ ਕੱਢਿਆ, ਬਾਰ-ਬਾਰ ਕਹੀ ਜਾਂਦੇ ਪਏ ਹੋ। ਮੈਂ ਨਹੀਂ ਕੱਢਿਆ, ਉਹ ਆਪੇ ਹੀ ਚਲੀ ਗਈ ਹੋਣੀ, ਮੈਂ ਨਹੀਂ ਕੱਢਿਆ।
ਹਾਂ, ਆਪੇ ਕਿੱਥੇ ਚਲੀ ਗਈ ਹੈ?
ਆਪ
ਆਪੇ ਤੇ ਉਹ ਕਦੀ ਬੂਹਾ ਦੀ ਕਦੀ ਬਾਹਰ ਟੱਪੀ।
ਉਹ ਨਹੀਂ ਟੱਪੀ ਤੇ ਬੂਹਾ ਖੁੱਲਾ ਹੋਣਾ ਵਾ, ਮੈਨੂੰ ਕੀ ਪਤਾ ਹੋਵੇ। ਤੁਸੀਂ ਮੇਰੇ ਤੇ ਲਾਈ ਜਾਂਦੇ ਪਏ ਗੱਲ। ਮੈਂ ਅੱਛਾ, ਮੈਂ ਸਿਆਣ, ਮੈਂ ਤੁਹਾਡੀ ਸਿਆਣ ਵੇਖ ਲਈ ਹੈ ਜਿਹੜੀ ਤੁਸੀਂ ਕੀਤੀ ਹੈ, ਵੇਖ ਲਈ।
ਤੂੰ ਹੀ ਕੱਢਿਆ ਹੈ, ਮੈਨੂੰ ਪਤਾ ਲੱਗ ਗਿਆ। ਆਹਾ ਆਹਾ, ਵੇਖ ਲਈ ਜਿਹੜੀ ਸਿਆਣਪ।
ਹਾਂ, ਨਹੀਂ ਇੱਧਰ ਆਹ ਘੁੱਗੀਏ ਜਾਈਏ।
ਹਾਂਜੀ।
ਨਹੀਂ ਤੂੰ ਬੋਲੀ, ਤੇਰੇ ਮੂੰਹ ਜ਼ਬਾਨ ਨਹੀਂ?
ਨਹੀਂ, ਜ਼ੁਬਾਨ ਤੇ ਹੈਗੀ, ਮੈਂ ਕੀ ਬੋਲਦੀ?
ਤੇ ਤੂੰ ਕਹਿੰਦੀ ਕਿ ਨਾ ਨਹੀਂ ਭਜਾਇਆ, ਭੈਣ ਜੀ ਨੇ ਨਹੀਂ ਭਜਾਇਆ, ਤੂੰ ਕਹਿ ਨਹੀਂ ਸਕਦੀ ਇੰਨੀ ਗੱਲ?
ਤੇ ਮੈਂ ਕਿਉਂ ਕਵਾਂ?
ਕਿਉਂ? ਤੇ ਤੂੰ ਮੇਰੇ ਨਾਲ ਨਹੀਂ ਸੀ ਉਸ ਵੇਲੇ?
ਤੁਸੀਂ ਨਹੀਂ, ਨਾਲ ਤੇ ਤੁਹਾਡੇ ਹੈਗੀ, ਤੁਸੀਂ ਤੇ ਆਪੇ ਮੈਨੂੰ ਕਿਹਾ ਸੀ, ਮੈਨੂੰ ਹੱਥ ਦੇ ਤੇ ਤ- ਤੇਰਾ ਮੇਰਾ ਵਾਅਦਾ ਹੀ ਪ੍ਰੋਮਿਸ ਹੈਗਾ ਹੀ, ਕਿਸੇ ਨੂੰ ਕਹੀ ਨਾ, ਤੇ ਮੈਂ ਕਿਹਾ ਨਹੀਂ।
ਨਹੀਂ ਕਿਸੇ ਨੂੰ ਕਹੀ ਨਾ, ਤੇ ਤੇਰੀ ਮੇਰੀ ਗੱਲ ਸੀ ਨਾ, ਤੂੰ ਉੱਥੇ ਤੇ ਕਹਿੰਦੀ ਇਹਨਾਂ ਨੇ ਨਹੀਂ ਭਜਾਇਆ।
ਨਹੀਂ, ਤੁਸੀਂ ਉਦੋਂ ਇੰਜ ਹੱਥ ਨਾਲ ਹੱਥ ਫੜ ਕੇ ਪ੍ਰੋਮਿਸ ਕੀਤਾ ਸੀ।
ਨਹੀਂ ਹੱਥ ਨਾਲ ਹੱਥ ਤੇ ਕੀਤਾ ਸੀ, ਤੇ ਮੈਨੂੰ ਦੱਸ ਉਹ ਤੇ ਭਜਾਣ ਲਈ ਕੀਤਾ ਸੀ, ਤੇ ਤੂੰ ਕਹਿ ਇਹਨਾਂ ਨੇ ਨਹੀਂ ਭਜਾਇਆ, ਤੂੰ ਬੋਲ ਨਹੀਂ ਸਕਦੀ?
ਤੁਸੀਂ ਹੁਣ ਆਪਣੇ ਮੂੰਹ ਕਹਿੰਦੇ ਭਜਾਉਣ ਵਾਸਤੇ ਕੀਤਾ, ਤੇ ਮੈਂ ਵੀ ਕਹਿ ਦਿੰਦੀ।
ਨਹੀਂ ਤੂੰ ਇਹ ਗੱਲ ਨਹੀਂ ਕਰਨੀ, ਤੂੰ ਕਹਿੰਦੀ ਇਹਨਾਂ ਨੇ ਨਹੀਂ ਭਜਾਇਆ, ਆਪੇ ਭੱਜੀ ਹੈ।
ਉਹਨਾਂ ਨੂੰ ਮੈਂ ਹੁਣ ਕਹਿ ਦਿੰਦੀ ਆ।
ਕੀ ਕਹਿ ਦੇਂਗੀ?
ਕਹਿ ਦਾਂਗੀ, ਉਹਨਾਂ ਨੇ ਮੈਨੂੰ ਕਿਹਾ ਸੀ ਤੂੰ ਮੇਰੇ ਨਾਲ ਪ੍ਰੋਮਿਸ ਕਰ, ਅਸੀਂ ਦੋਨੇ ਜਾਨੀਆਂ ਨਾ ਭਜਾ ਦਿੰਦੀ ਆ, ਪਰ ਭੈਣ ਜੀ ਨੇ ਭਜਾਤਾ, ਪਰ ਮੈਂ ਕਿਹਾ ਸੀ ਮੈਂ ਨਹੀਂ ਭਜਾਣਾ, ਮੈਂ ਤਾਂ ਉਹਨਾਂ ਨੂੰ ਬੜਾ ਮਨਾ ਕੀਤਾ ਸੀ।
ਹਾਂ
ਮੈਂ ਕਹਿ ਦਾਂ ਫਿਰ, ਤੁਸੀਂ ਮੈਨੂੰ ਆਪੇ ਤੇ ਕਹਿਣ ਡਏ ਹੋ ਤੇ ਹੁਣ ਕਹਿ ਦੇ ਤੇ ਮੈਂ ਕਹਿ ਦਾਂਗੀ।
ਅੱਛਾ ਠੀਕ ਹੈ, ਕਹਿ ਦੇ ਫਿੱਟੇ ਮੂੰਹ ਤੇਰਾ, ਬਹੁਤ ਤੇ ਮੇਰੇ ਗੱਲ ਹੀ ਪਾਇਆ ਹੀ ਨਾ ਸਾਰਾ।
ਦਿਮਾਗ ਹੀ ਨਹੀਂ ਹੈਗਾ ਇਹਦਾ ਤਾਂ।
ਮੈਂ ਕਿ ਆਪਣੇ ਆਪ ਤੇ ਇਲਜ਼ਾਮ ਲਵਾਂ? ਮੈਂ ਲੱਭਣ ਨਹੀਂ ਗਈ, ਮੈਂ ਨਹੀਂ ਇਹੋ ਜਿਹੀ ਹੈਗੀ। ਮੈਂ ਵੀ ਆਪਣੇ ਤੇ ਆਪਣਾ ਨਾਮ ਲਈ ਜਾਵਾਂ ਕਿ ਮੈਂ ਭਜਾਇਆ ਵਾ। ਕਰਦੀ ਕਰਨ ਦੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਕੁੜੀ ਕੋਲੋਂ। ਮੈਂ ਤੇ ਜਸਬੀਰ ਭੈਣ ਜੀ ਨੂੰ ਸਭ ਕੁਝ ਕਹਿ ਦੇਣਾ ਵਾ, ਚੰਗਾ ਸਗੋਂ ਮੇਰਾ ਨਾਮ ਨਹੀਂ ਆਇਆ, ਆਪੇ ਨਜਿੱਠੇਗੀ ਹੁਣ। ਚੱਲ।
ਓਹੋ ਮੰਮੀ, ਹੁਣ ਵੀ ਪਰੇਸ਼ਾਨ ਬੈਠੇ ਜੇ? ਹੁਣ ਆਪਾਂ ਲੱਭ ਕੇ ਲੈ ਤੇ ਆਏ ਆ, ਹੁਣ ਕਾਹਦੀ ਟੈਨਸ਼ਨ ਤੁਹਾਨੂੰ?
ਸਾਹਿਲ, ਟੈਨਸ਼ਨ ਤੇ ਹੋਣੀ ਆ। ਜੇ ਭੈਣ ਜੀ ਹੁਣ ਇਹ ਹਰਕਤ ਕਰ ਸਕਦੇ ਆ ਤੇ ਗਾਂਹ ਵੀ ਤੇ ਕਰ ਸਕਦੇ ਨਾ, ਇਹਨਾਂ ਤੇ ਕੀ ਭਰੋਸਾ।
ਚਲੋ ਮੰਮੀ ਸਮਝਦਾਰ ਆ, ਤੁਹਾਨੂੰ ਪਤਾ ਵਾ ਇੱਕ ਗਲਤੀ ਕਰ ਲਈ ਆ, ਹੁਣ ਗਾਂਹ ਤੋਂ ਚੁਕੰਨੇ ਰਹਿਣਗੇ ਕਿ ਜੇ ਮੈਂ ਕੁਝ ਕੀਤਾ ਤੇ ਫੇਰ ਘਰ ਦਾ ਇਹੀ ਮਾਹੌਲ ਬਣੂਗਾ।
ਨਹੀਂ ਸਾਹਿਲ, ਇਹ ਗੱਲ ਨਹੀਂ ਹੈਗੀ। ਇਹ ਗਾਂਹ ਤੋਂ ਫੇਰ ਇਹ ਹਰਕਤ ਕਰਨਗੇ, ਪਰ ਕਰਨਗੇ ਕਿਸੇ ਹੋਰ ਢੰਗ ਨਾਲ। ਸਾਹਿਲ, ਇਸ ਘਰ ਦੇ ਵਿੱਚ ਸਿਰਫ ਮੈਂ ਹੀ ਉਸ ਕੁੜੀ ਦਾ ਸਾਥ ਦੇਣ ਡਈ ਹਾਂ, ਹੋਰ ਕੋਈ ਸਾਥ ਨਹੀਂ ਦੇਣ ਡਿਆ।
ਮੰਮੀ ਲਿਆਂਦਾ ਵੀ ਤੇ ਤੁਸੀਂ ਆ, ਤੁਹਾਨੂੰ ਪਤਾ ਹੀ ਆ ਜਦੋਂ ਦਾ ਤੁਸੀਂ ਉਹਨੂੰ ਲਿਆਂਦਾ ਵਾ ਘਰ ਦੇ ਵਿੱਚ ਮਾਹੌਲ ਕਿੰਨਾ ਵਿਗੜ ਗਿਆ ਵਾ।
ਪਰ ਸਾਹਿਲ,
ਪਰ ਤੁਹਾਨੂੰ ਕੋਈ ਕੁਛ ਕਹਿੰਦਾ ਨਹੀਂ ਆ ਕਿ ਐਵੇਂ ਤੁਸੀਂ ਬਿਮਾਰ ਹੋਗੇ, ਤੁਸੀਂ ਟੈਨਸ਼ਨ ਲਓਗੇ, ਤਾਂ ਕਰਕੇ ਨਹੀਂ ਤੁਹਾਨੂੰ ਕੋਈ ਕੁਛ ਕਹਿੰਦਾ।
ਤੈਨੂੰ ਲੱਗਦਾ ਹੈ ਕਿ ਮੈਂ ਕੋਈ ਗਲਤ ਕੰਮ ਕੀਤਾ ਹੈ? ਗੋਲਡੀ ਤੇ ਇਹੋ ਹੀ ਕਹੀ ਜਾਂਦਾ ਕਿ ਤੁਸੀਂ ਮੇਰੇ ਆਖੇ ਨਹੀਂ ਲੱਗਦੇ, ਮੇਰੇ ਆਖੇ ਨਹੀਂ ਲੱਗਦੇ।
ਮੰਮੀ ਮੰਮੀ ਤੁਸੀਂ ਕੁਝ ਗਲਤ ਨਹੀਂ ਕੀਤਾ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੋ ਜਿਹਾ ਟਾਈਮ ਚੱਲਣ ਦਿਆ ਨਾ, ਮੈਂ ਕਹਿੰਦਾ ਲੋਕੀ ਆਪਣੇ ਤੇ ਵਿਸ਼ਵਾਸ ਨਹੀਂ ਕਰਦੇ ਤੇ ਤੁਸੀਂ ਨਾ ਕਿਸੇ ਨੂੰ ਸੜਕ ਤੋਂ ਚੁੱਕ ਕੇ ਲੈ ਆਏ ਜੇ ਤੇ ਉਹ ਤੇ ਵਿਸ਼ਵਾਸ ਕਰਨ ਦੇ ਜੇ ਕਿ ਉਹ ਮੇਰੀ ਕੁੜੀ ਆ।
ਸਾਹਿਲ ਵੇਖ, ਮੇਰੀ ਗੱਲ ਸੁਣ, ਤੂੰ ਤੇ ਸਮਝਦਾ ਨਾ ਕਿ ਮੇਰੀ ਭਾਵਨਾ ਕੀ ਆ। ਮੇਰੀ ਭਾਵਨਾ ਕੋਈ ਗਲਤ ਨਹੀਂ ਹੈਗੀ।
ਮੰਮੀ ਤੁਹਾਡੀ ਭਾਵਨਾ ਠੀਕ ਆ, ਪਰ ਜਦੋਂ ਅਗਲੇ ਬੰਦੇ ਨੇ ਤੁਹਾਨੂੰ ਧੋਖਾ ਦੇਣਾ ਨਾ, ਉਹਨੇ ਇਹ ਨਹੀਂ ਵੇਖਣਾ ਕਿ ਉਹਦੀ ਭਾਵਨਾ ਮੇਰੇ ਪ੍ਰਤੀ ਕੀ ਸੀ। ਉਹਨੇ ਕਹਿਣਾ ਫੇਰ ਕੀ ਆ, ਇਹ ਕਿਹੜੀ ਮੇਰੀ ਸਕੀ ਮਾਂ ਸੀ।
ਤੈਨੂੰ ਲੱਗਦਾ ਹੈ ਕਿ ਕੁੜੀ ਧੋਖਾ ਦੇਗੀ? ਤੂੰ ਵੀ ਬਾਕੀਆਂ ਦੀ ਬੋਲੀ ਬੋਲਣ ਲੱਗ ਪਿਆ।
ਮੰਮੀ ਮੰਮੀ ਲੱਗਦਾ ਨਹੀਂ ਆ, ਮੈਂ ਤੁਹਾਨੂੰ ਦੋ ਹਜ਼ਾਰ ਪਰਸੈਂਟ ਗਰੰਟੀ ਦਿੰਦਾ ਵਾਂ, ਉਹ ਕੁੜੀ ਤੁਹਾਨੂੰ ਜ਼ਰੂਰ ਧੋਖਾ ਦੇਊਗੀ।
ਤੂੰ ਵੀ ਗੋਲਡੀ ਵਰਗਾ, ਤੂੰ ਵੀ ਬਾਕੀਆਂ ਵਰਗਾ, ਤੂੰ ਵੀ ਕਹੀ ਜਾਣਾ ਧੋਖਾ ਦੇਗੀ, ਧੋਖਾ ਦੇ। ਉਹ ਕਿਸ ਤਰ੍ਹਾਂ ਧੋਖਾ ਦਊਗੀ? ਉਹਨੂੰ ਤਾਂ ਵਿਚਾਰੀ ਨੂੰ ਆਪਣੇ ਆਪ ਦਾ ਨਹੀਂ ਪਤਾ, ਕੁਝ ਉਹਨੂੰ ਯਾਦ ਨਹੀਂ। ਜੇ ਉਹਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ ਤੇ ਉਹ ਇਹ ਨਾ ਦੱਸਦੀ ਕਿ ਮੇਰੇ ਮਾਪਿਓ ਕੌਣ ਹੈਗੇ।
ਹੂੰ
ਉਹ ਇਸ ਹਾਲਾਤ ਵਿੱਚ ਹੈਗੀ ਆ। ਸਾਹਿਲ ਵੇਖ, ਤੂੰ ਛੋ
ਮੰਮੀ ਤੁਹਾਡੀ ਅੱਖਾਂ ਤੇ ਨਾ ਬਸ ਇੱਕ ਮਮਤਾ ਦਾ ਪਰਦਾ ਵਾ, ਉਹਦੇ ਕਰਕੇ ਤੁਹਾਨੂੰ ਕੁਝ ਵੇਖਣ ਨਹੀਂ ਦਿਆ। ਕੀ ਪਤਾ ਜੋ ਕੁਝ ਸਾਨੂੰ ਦੱਸਣ ਦੀ ਆ ਸਾਰਾ ਕੁਝ ਗਲਤ ਹੋਵੇ, ਕੀ ਪਤਾ ਉਹ ਆਪ ਹੀ ਆਪਣੇ ਮਾਪਿਆਂ ਨੂੰ ਛੱਡ ਕੇ ਆਈ ਹੋਵੇ, ਕੀ ਪਤਾ ਜੋ ਕੁਝ ਵੀ ਕਰਨ ਦੀ ਆ ਉਹ ਇੱਕ ਐਕਟਿੰਗ ਹੋਵੇ।
ਨਹੀਂ ਸਾਹਿਲ, ਇਸ ਤਰ੍ਹਾਂ ਦਾ ਕੁਝ ਨਹੀਂ, ਤੂੰ ਛੱਡ ਫਾਲਤੂ ਦੀਆਂ ਗੱਲਾਂ।
ਮੰਮੀ ਇਦਾਂ ਹੀ ਆ।
ਵੇਖ ਪੁੱਤ, ਤੂੰ ਮੇਰੇ ਨਾਲ ਕਿੰਨਾ ਪਿਆਰ ਕਰਦਾ ਨਾ, ਪਿਆਰ ਤਾਂ ਮੇਰੇ ਨਾਲ ਵੱਡਾ ਵੀ ਕਰਦਾ, ਪਰ ਮੇਰੇ ਨਾਲ ਵਾਅਦਾ ਕਰ, ਕਿ ਤੂੰ ਮੇਰੀ ਮਦਦ ਕਰੇਗਾ ਕਿਰਨ ਦੇ ਹਰ ਕੰਮ ਵਿੱਚ। ਵੇਖ, ਉਹ ਤੈਨੂੰ ਵੀਰ ਕਹਿੰਦੀ ਹੈ ਨਾ, ਕਹਿੰਦੀ ਨਾ ਵੀਰ? ਕਰ ਵਾਦਾ ਪੁੱਤ।
ਮੰਮੀ ਮੰਮੀ ਉਹ ਕਹਿੰਦੀ ਆ, ਪਰ ਮੈਂ ਤਾਂ ਨਹੀਂ ਨਾ ਉਹਨੂੰ ਭੈਣ ਮੰਨਦਾ।
ਮੇਰੀ ਗੱਲ ਸੁਣ, ਜਿਹਨੂੰ ਇੱਕ ਵਾਰੀ ਭਰਾ ਕਹਿਤਾ ਉਹਨੂੰ ਭਰਾ ਕਹਿਤਾ, ਤੇਰੇ ਮੰਨਣ ਨਾਲ ਕੀ ਹੋਣਾ? ਕਰ ਵਾਦਾ ਮੇਰੇ ਨਾਲ, ਮੇਰਾ ਸਾਥ ਦੇਵੇਂਗਾ?
ਮੰਮੀ ਵੇਖੋ, ਤੁਹਾਨੂੰ ਪਤਾ ਵਾ ਮੈਂ ਅੱਜ ਤੱਕ ਹਰ ਇੱਕ ਚੀਜ਼ ਵਿੱਚ ਤੁਹਾਡਾ ਸਾਥ ਦਿੱਤਾ ਵਾ, ਪਰ ਇਹ ਨਾ ਸੋਚੋ ਕਿ ਮੈਂ ਉਹਦੇ ਕਰਕੇ ਆ ਤੁਹਾਡੇ ਨਾਲ ਵਾਅਦਾ ਕਰਨ ਆ ਵਾਂ। ਆ ਮੈਂ ਵਾਅਦਾ ਕਰਨਾ ਸਿਰਫ ਤੁਹਾਡੇ ਕਰਕੇ ਕਿ ਹਾਂ, ਜਿੱਥੋਂ ਤੱਕ ਕੋਸ਼ਿਸ਼ ਹੋਊਗੀ ਨਾ, ਮੈਂ ਤੁਹਾਡੇ ਨਾਲ ਆ। ਘਰ ਦੇ ਵਿੱਚ ਕੋਈ ਨਾਲ ਖਲੋਵੇ ਨਾ ਖਲੋਵੇ, ਮੈਂ ਤੁਹਾਡੇ ਨਾਲ ਜ਼ਰੂਰ ਖਲੋਵਾਂਗਾ।
ਬਸ ਮੈਨੂੰ ਤੇਰੇ ਕੋਲੋਂ ਇਹੋ ਆਸ ਸੀ।
ਮੰਮੀ, ਇਹ ਚੀਜ਼ ਮੈਂ ਫੇਰ ਤੁਹਾਨੂੰ ਕਹਿਣਾ ਜੇ, ਇਹ ਆ ਕੁੜੀ ਕਰਕੇ ਪ੍ਰੋਮਿਸ ਨਹੀਂ ਕੀਤਾ ਮੈਂ, ਇਹ ਸਿਰਫ ਤੁਹਾਡੇ ਕਰਕੇ ਕੀਤਾ ਵਾ। ਤੇ ਨਾ ਹੀ ਉਹਨੂੰ ਮੈਂ ਭੈਣ ਮੰਨਦਾ ਵਾਂ ਤੇ ਨਾ ਹੀ ਭੈਣ ਮੰਨਾਂਗਾ, ਕਿਉਂਕਿ ਮੈਨੂੰ ਪਤਾ ਵਾ ਮਿਲਣਾ ਸਾਨੂੰ ਉਹਦੇ ਕੋਲ ਵੀ ਧੋਖਾ ਹੀ ਆ।
ਧੋਖਾ? ਉਹ ਮੇਰੇ ਨਾਲ ਕਿਸ ਤਰ੍ਹਾਂ ਧੋਖਾ ਕਰ ਸਕਦੀ ਹੈ? ਜੇ ਉਹ ਇਸ ਹਾਲਾਤ ਵਿੱਚ ਹੁੰਦੀ ਤਾਂ ਮੈਨੂੰ ਇਹ ਨਾ ਦੱਸਦੀ ਕਿ ਮੇਰੇ ਮਾਪਿਓ ਇੱਥੇ ਰਹਿੰਦੇ ਆ, ਮੈਂ ਇਸ ਸ਼ਹਿਰ ਤੋਂ ਆ, ਇਸ ਜਗ੍ਹਾ ਤੋਂ ਆ, ਕੋਈ ਫੋਨ ਨੰਬਰ ਕੁਝ ਵੀ ਤਾਂ ਮੈਨੂੰ ਦੱਸਦੀ ਹੋ। ਸਾਹਿਲ, ਉਹਨੂੰ ਕੁਝ ਨਹੀਂ ਪਤਾ। ਮੈਂ ਇਹ ਚਾਹੁੰਦੀ ਆ ਕਿ ਉਹਦਾ ਘਰ ਲੱਭਣ 'ਚ, ਉਹਦਾ ਪਰਿਵਾਰ ਲੱਭਣ ਦੇ ਵਿੱਚ ਤੂੰ ਮੇਰੀ ਮਦਦ ਕਰ, ਮੇਰੇ ਨਾਲ ਵਾਅਦਾ ਕਰ। ਮੈਂ ਤੇਰੇ ਕੋਲ ਇਹੋ ਹੀ ਚਾਹੁੰਦੀ ਆ।
ਮੰਮੀ, ਤੁਸੀਂ ਮਦਦ ਦੀ ਗੱਲ ਕੀ ਕਰਨ ਦੇ ਜੇ? ਜੇ ਮੈਂ ਆਪ ਚਾਹੁੰਦਾ ਵਾਂ, ਮੈਨੂੰ ਆਪ ਇਹ ਚੀਜ਼ ਫੀਲ ਹੋਈ, ਮੈਨੂੰ ਚੰਗਾ ਲੱਗਾ ਕਿ ਉਹਨੇ ਮੈਨੂੰ ਭਰਾ ਕਿਹਾ ਵਾ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਲੱਭਣ ਗਿਆ ਸੀ। ਤੇ ਅੱਜ ਤੋਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਮੈਂ ਵੀ ਉਹਨੂੰ ਆਪਣੀ ਭੈਣ ਹੀ ਮੰਨੂਗਾ। ਘਰ ਦੇ ਵਿੱਚ ਹੋਰ ਕੋਈ ਸਾਥ ਦੇਵੇ ਨਾ ਦੇਵੇ, ਆਪਾਂ ਦੋਵੇਂ ਉਹਦਾ ਸਾਥ ਜ਼ਰੂਰ ਦੇਵਾਂਗੇ।
ਮੈਨੂੰ ਤੇਰੇ ਕੋਲੋਂ ਇਹੋ ਆਸ ਸੀ ਪੁੱਤ।
ਕੜੀ ਤੇ ਬਣ ਚੱਲੀ ਆ, ਪਕੌੜੇ ਮੈਂ ਸਵੇਰੇ ਹੀ ਤਲ ਲਏ ਸੀ, ਥੋੜ੍ਹਾ ਤੇਜ਼ ਹੀ ਕਰ ਲਵਾਂ। ਭੈਣ ਜੀ ਵੀ ਆਉਂਦੇ ਹੋਣੇ ਆ, ਖੁਸ਼ ਹੋ ਜਾਣਗੇ ਵੇਖ ਕੇ। ਕੀ ਚਾਹੀਦਾ ਪੁੱਤਰ?
ਮੰਮੀ ਕਿੱਥੇ ਆ?
ਮੰਮੀ ਆਂਦੇ ਦਵਾਈ ਲੈਣ ਗਏ ਆ। ਤੈਨੂੰ ਚਾਹੀਦਾ ਕੁਛ?
ਭੁੱਖ ਲੱਗੀ ਆ।
ਭੁੱਖ ਲੱਗੀ ਹੈ? ਕੀ ਖਾਣਾ ਈ? ਚੱਲ ਇਸ ਤਰ੍ਹਾਂ ਗੱਲ ਸੁਣ ਮੇਰੀ ਪੁੱਤਰ, ਹਜੇ ਤਾਂ ਕੁਛ ਬਣਾਇਆ ਨਹੀਂ, ਆ ਪਕੌੜੇ ਹੈਗੇ ਥੋੜੇ ਜਿਹੇ, ਪਕੌੜੇ ਤੈਨੂੰ ਦੇ ਦੇਣੀ ਆ, ਲੈ ਖਾ ਕੇ ਦੇਖ ਮੇਰਾ ਪੁੱਤਰ, ਸਵਾਦ ਹੈ? ਦੇਖ ਸਵਾਦ ਹੈ? ਸਾਰਾ ਖਾ ਲੈ। ਨਾਲੇ ਨਾ ਇਸ ਤਰ੍ਹਾਂ ਨਹੀਂ ਦੇਖੀਦਾ ਹੁੰਦਾ, ਤੂੰ ਜਾਚ ਸਿੱਖੇਂਗੀ? ਇਹ ਕੀ ਹੈਗਾ ਵਾ? ਨਹੀਂ ਪਤਾ ਤੈਨੂੰ? ਇਹ ਕੜੀ ਹੈਗੀ ਹੈ। ਕੀ ਹੈਗਾ?
ਬੋ ਕੜੀ ਪਤਾ ਕਿੱਦਾਂ ਇਹਨੂੰ ਨਾ ਇਸ ਤਰ੍ਹਾਂ ਹਿਲਾਈਦਾ ਹੁੰਦਾ, ਇਸ ਤਰ੍ਹਾਂ ਇਸ ਤਰ੍ਹਾਂ।
ਕੜੀ।
ਕੀ ਹੋਇਆ? ਕੀ ਹੋਇਆ? ਕੁਛ ਨਹੀਂ ਹੁੰਦਾ। ਅੱਛਾ, ਮੇਰੀ ਗੱਲ ਸੁਣ। ਅੱਛਾ ਚੱਲ ਤੂੰ ਨਾ ਬਣਾਈ। ਇਹ ਤੈਨੂੰ ਪਤਾ ਕੀ ਹੈਗਾ ਵਾ? ਧਨੀਆ। ਕੀ ਹੈ? ਬੋਲ।
ਧਨੀਆ।
ਧਨੀਆ, ਹਾਂ। ਜਦੋਂ ਬਣ ਜਾਂਦੀ ਹੈ ਨਾ, ਫੇਰ ਇਹਦੇ ਚ ਪਾਉਂਦੇ ਆ। ਤੂੰ ਮੇਰੇ ਕੋਲ ਚੀਜ਼ਾਂ ਸਿੱਖੇਗੀ ਬਣਾਉਣ ਦੀਆਂ? ਅੱਧਰ ਅੱਧਰ ਨਹੀਂ ਵੇਖੀਦਾ ਹੁੰਦਾ। ਪਤਾ ਮੇਰੀ ਗੱਲ ਸੁਣ, ਤੂੰ ਹੁਣ ਸਾਰੀਆਂ ਚੀਜ਼ਾਂ ਸਿੱਖ।
ਮੈਂ ਮੰਮੀ ਕੋਲ ਜਾਣਾ ਵਾ।
ਜਾਣੇ ਜਾਣੇ ਮੰਮੀ, ਇਹ ਪਹਿਲਾਂ ਖਾ ਲੈ, ਤੈਨੂੰ ਭੁੱਖ ਲੱਗੀ ਨਾ, ਖਾ ਲੈ। ਐਵੇਂ ਇਹ ਬਣ ਜਾਂਦੀ ਹੈ ਨਾ। ਅੱਜ ਮੈਂ ਚਾ- ਚਾਵਲ ਖਾਣੇ ਤੂੰ ਉਹਦੇ ਨਾਲ। ਅੱਛਾ, ਮੇਰੀ ਗੱਲ ਸੁਣ ਪੁੱਤਰ, ਇਹ ਚੀਜ਼ਾਂ ਨਾ ਇਸ ਤਰ੍ਹਾਂ ਬਣਾਈ ਦੀਆਂ। ਨਾਲੇ ਹੁਣ ਤੂੰ ਨਾ ਥੋੜੀ ਸਿਆਣੀ ਬਣ, ਤੂੰ ਕਿੱਡੀ ਵੱਡੀ ਹੋ ਗਈ। ਨਾਲੇ ਕੱਪੜੇ ਨਾ ਸੋਹਣੇ ਸੋਹਣੇ ਪਾਇਆ ਕਰ, ਕੀ ਸ਼ਦੈਨ ਬਣੀ ਰਹਿੰਦੀ ਹੈ।
ਸੋਹਣੇ ਆ ਕੱਪੜੇ।
ਨਾਲੇ ਨਾ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਟੇਢੇ ਮੇਢੇ ਨਹੀਂ ਵੇਖੀਦਾ ਹੁੰਦਾ। ਤੂੰ ਹੁਣ ਸੋਹਣੀ ਬਣ। ਤੂੰ ਸੂਟ ਲਿਆਂਦੇ ਸੀ ਨਾ ਉਦੋਂ ਜਾ ਕੇ ਬਾਜ਼ਾਰ, ਲਿਆਂਦੇ ਸੀ ਨਾ, ਤੂੰ ਪਾਇਆ ਕਰ।
ਮੰਮੀ ਨੇ।
ਮੰਮੀ ਨੇ ਲਿਆਂਦੇ ਸੀ ਨਾ। ਹਾਂ, ਤੂੰ ਸੋਹਣੇ ਸੋਹਣੇ ਪਾਇਆ ਕਰ, ਸਿਰ ਵਾਇਆ ਕਰ। ਹਾਏ ਹਾਏ, ਹੁਣ ਤੇਰਾ ਹੱਥ ਸੜ ਜਾਣਾ ਸੀ।
ਕੀ ਹੋਇਆ ਕੀ ਹੈ?
ਕੁਛ ਨਹੀਂ, ਹੱਥ ਸੜਨ ਲੱਗਾ ਸੀ, ਕੜੀ 'ਚ ਹੱਥ ਪਾਣ ਲੱਗੀ ਸੀ।
ਤੇ ਸੜਨ ਦੇਣਾ ਸੀ, ਤੂੰ ਕੀ ਲੈਣਾ ਦੇਣਾ? ਸ਼ੁਦੈਨ ਦੀ ਤੇ ਹੈਗੀ ਆ।
ਭੈਣ ਜੀ, ਤੁਸੀਂ ਠੀਕ ਹੋ ਗਏ ਜੇ?
ਠੀਕ ਹੈਗੀ ਆ ਮੈਂ।
ਮੈਨੂੰ ਨਹੀਂ ਲੱਗਦਾ ਸਹੀ ਹੈਗੇ। ਤੁਹਾਡਾ ਹੱਥ ਸੜੇਗਾ ਤੇ ਤੁਹਾਨੂੰ ਤਕਲੀਫ ਨਹੀਂ ਹੋਏਗੀ?
ਤੇ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਹੱਥ ਕੀ ਕਰਦੀ ਪਈ ਆ?
ਤੇ ਜੇ ਉਹਨੂੰ ਪਤਾ ਹੁੰਦਾ, ਉਹਨੇ ਹੱਥ ਕੜੀ 'ਚ ਪਾਣਾ ਸੀ?
ਤੇ ਤੂੰ ਧਿਆਨ ਰੱਖ, ਤੂੰ ਕੱਲ ਹੀ ਰਸੋਈ ਚ ਵੜਿਆ ਇਹਨੂੰ।
ਮੈਂ ਉਹਨੂੰ ਭੈਣ ਜੀ ਸਭ ਕੁਝ ਸਿਖਾ ਦੇਣਾ ਕੁੜੀ ਨੂੰ।
ਆਹੋ, ਸਿੱਖੀ ਹੈ। ਸਿੱਖੀ ਸਿੱਖੀ ਹੈ, ਸਿੱਖ ਕੇ ਆਈ ਹੈ, ਜਾਣ ਕੇ ਕਰਦੀ ਪਈ ਉਹ।
ਸਿੱਖੀ ਨਹੀਂ?
ਜਾਣ ਕੇ ਡਰਾਮੇ ਕਰਦੀ ਪਈ ਹੈ।
ਤੁਸੀਂ ਭਵਿੱਖਬਾਣੀ ਕੀਤੀ ਜੇ ਕੋਈ?
ਤੂੰ ਦੇਖ ਲਈ, ਜਾਣ ਕੇ ਡਰਾਮੇ ਨਿਕਲੇ। ਕਿੱਥੇ ਜਸਵੀਰ, ਕਿੱਥੇ ਆ?
ਦਵਾਈ ਲੈਣ ਗਏ ਉਹਦੀ।
ਬਸ ਪੈਸਿਆਂ ਦਾ ਉਜਾੜਾ ਹੀ ਕਰੀ ਜਾਣਾ, ਲੱਗੀ ਰਹੇ ਪੰਜ ਪੰਜ ਹਜ਼ਾਰ ਦੀਆਂ ਦਵਾਈਆਂ ਲਿਆਉਣ ਤੇ। ਇਹ ਨਹੀਂ ਪਤਾ ਕਮਾਈਆਂ ਹੋਣੀਆਂ ਕਿਸ ਤਰ੍ਹਾਂ ਵਾ।
ਤੇ ਭ- ਭੈਣ ਜੀ, ਜੇ ਉਹਨੂੰ ਦਵਾਈ ਦਿੰਦੇ ਪਏ ਨਾ, ਕੁੜੀ ਠੀਕ ਵੀ ਹੁੰਦੀ ਪਈ ਹੈ।
ਉਹ ਕਿੰਨੀ ਕੁ ਹੋ ਗਈ ਠੀਕ?
ਇਹ ਵੇਖੋ, ਹੁਣ ਕੋਈ ਇਹੋ ਜਿਹਾ ਕੰਮ ਕਰਦੀ ਪਈ ਹੈ।
ਤੇ ਕਰ ਚੱਜ ਦਾ ਕਰਦੀ ਕਿਹੜਾ ਵਾ?
ਉਹ ਵੀ ਟਾਈਮ ਆਣਾ ਮੈਂ ਤੁਹਾਨੂੰ ਆਪਣੇ ਹੱਥ ਨਾਲ ਰੋਟੀ ਇਹਨੇ ਬਣਾ ਕੇ ਖਵਾਣੀ ਜੇ।
ਅੱਛਾ ਠੀਕ ਹੈ, ਦੇਖ ਲਾਂਗੇ ਕਿਹੜਾ ਵੇਲਾ ਆਉਂਦਾ ਵਾ।
ਹਾਂਜੀ, ਦੇਖ ਲੈ, ਦੋ ਚਾਰ ਦਿਨਾਂ ਚ ਇਹਨੇ ਸਿੱਖ ਲੈਣੀ ਜਾਚ।
ਆਹੋ, ਦੋ ਚਾਰ ਦਿਨਾਂ 'ਚ ਸਾਰਾ ਘਰ ਦਾ ਕੰਮ ਹੀ ਸਿੱਖ ਲੈਣਾ। ਇਹ ਵੀ ਪਾਗਲਪਨ ਵੀ ਤਾਂ ਹਟ ਜਾਣਾ, ਸਭ ਕੁਝ ਠੀਕ ਹੋ ਜਾਣਾ। ਐਵੇਂ ਬਣੀ ਕੀ ਹੋਈ ਹੈ? ਐਵੇਂ ਕੀ ਬਣੀ ਹੈ?
ਭੈਣ ਜੀ, ਨਾ ਕਰੋ ਕੁੜੀ ਨੂੰ ਇਸ ਤਰ੍ਹਾਂ ਆਪ।
ਮੈਂ ਥੋੜੀ ਕਰਨੀ ਪਈ ਆ ਉਹਨੂੰ, ਹੁਣ ਪਤਾ ਨਹੀਂ ਮੈਂ ਕੰਘੀ ਕਰਨੀ ਹੈ।
ਕੋਈ ਗੱਲ ਨੀ, ਆਪੇ ਉਹਨੇ ਸਿਆਣੀ ਬਣ ਜਾਣਾ ਵਾ। ਏਦਾਂ ਨਾ ਕਰੋ ਤੁਸੀਂ ਉਹਦੇ ਨਾਲ।
ਸਿਆਣੀ ਬਣ ਜਾਣਾ।
ਦੇ ਐਵੇਂ ਦੇਖ ਲੈਣਾ ਤੁਸੀਂ।
ਠੀਕ ਹੈ, ਸਿਖਾ ਲੈ ਜਿੰਨੀ ਸਿੱਖਦੀ ਹੈ, ਸਿਖਾ ਲੈ, ਸਿਖਾ ਲੈ।
ਆਹ ਸਿਖਾ ਲਾਂਗੇ, ਸਿਖਾ ਲਾਂਗੇ।
ਹਾਂ।
ਤੁਸੀਂ ਘੱਟ ਬੋਲਿਆ ਕਰੋ ਥੋੜਾ।
ਆ ਚੱਲ ਚੁੱਪ ਕਰ। ਮੈਨੂੰ ਤਾਂ ਲੱਗਦਾ ਉਹ ਤੇ ਸ਼ੁਦੈਨ ਹੈਗੀ ਹੈ, ਇੱਕ ਜਸਵੀਰ ਪਾਗਲ ਹੈ, ਇੱਕ ਤੂੰ ਵੀ ਹੋ ਗਈ ਨਾਲ।
ਚਲੋ ਪਾਗਲ ਹੀ ਸਮਝ ਲਓ।
ਹਾਂ।
ਅੱਗੇ ਤੁਸੀਂ ਮੇਰੇ ਕੋਲ ਪਾਪ ਕਰਾਇਆ ਕਿੰਨਾ।
ਅੱਛਾ, ਪਾਪ ਕਰਾਇਆ, ਤੂੰ ਦੇਖ ਲੈ। ਨਹੀਂ ਹੁਣ ਕਿਹੜਾ ਪੁੰਨ ਕਰਨੀ ਪਈ ਹੈ ਤੂੰ।
ਤੇ ਪਾਪ ਹੀ ਕਰਾਇਆ, ਉਹਨੂੰ ਘਰੋਂ ਕਢਵਾਤਾ, ਸਭ ਕੁਝ ਕਰ ਦਿੱਤਾ ਜੇ ਹੈ।
ਠੀਕ ਹੈ, ਤੂੰ
ਤੇ ਮੈਂ ਜਸਵੀਰ ਨੂੰ ਦੱਸਿਆ ਨਹੀਂ, ਜੇ ਮੈਂ ਦੱਸ ਦਵਾਂ ਨਾ ਉਹਨੂੰ, ਉਹਨੇ ਫਿਰ ਬੋਲਣਾ ਵਾ।
ਤੇ ਫੇਰ ਕੀ ਹੋਏਗਾ? ਫੇਰ ਕੀ ਹੋਏਗਾ?
ਚਲੋ ਅੰਦਰ ਬਵੋ ਤੁਸੀਂ, ਤੁਹਾਨੂੰ ਰੋਟੀ ਨਾਲ ਮਤ ਤੁਹਾਨੂੰ ਮਿਲ ਜਾਏਗੀ।
ਹਾਂ, ਕਰ ਲੈ ਪੁੰਨ ਜਿਹੜੇ ਕਰਨੇ ਤੂੰ ਬਹਿ ਕੇ ਕਰ ਲੈ।
ਇਹਨੂੰ ਨਾ ਕਹੋ ਕੁਛ। ਕਰ ਲਾਂਗੀ, ਕਰ ਲਾਂਗੀ।
ਐਵੇਂ ਸਿਰ ਖਪਾਈ ਕਰਦੀਆਂ ਰਹਿੰਦੀਆਂ, ਟਾਈਮ ਹੀ ਜਾਇਆ ਕਰੀ ਜਾਣਗੀਆਂ ਉਹਨਾਂ, ਹੋਰ ਛੱਤੀ ਕੰਮ ਇੰਨੀ ਦੇਰ ਚ ਹੋ ਜਾਂਦੇ ਘਰ ਦੇ।
ਚਲੋ, ਡਰਨਾ ਨਹੀਂ। ਅੱਛਾ, ਤੂੰ ਚੀਜ਼ਾਂ ਸਿੱਖੇਂਗੀ ਨਾ ਬਣਾਉਣ ਦੀਆਂ, ਰੋਟੀ ਬਣਾਈ ਕਰੇਂਗੀ ਨਾ, ਤਾਂ ਤੂੰ ਸਭ ਤੋਂ ਪਹਿਲਾਂ ਨਾ ਤੂੰ ਚਾਹ ਬਣਾਉਣ ਦੀ ਜਾਚ ਸਿੱਖ। ਹੈਂ, ਇੱਧਰ ਵੇ, ਜਦੋਂ ਕੋਈ ਚੀਜ਼ ਬਣਦੀ ਹੋਵੇ ਨਾ ਇਸ ਤਰ੍ਹਾਂ ਜਾਂ ਚਾਹ, ਇਸ ਤਰ੍ਹਾਂ ਹੱਥ ਨਹੀਂ ਪਾਣਾ, ਕੜਛੀ ਲੈ ਲੈਂਦਾ ਕੋਈ, ਠੀਕ ਹੈ? ਤੇ ਜੇ ਨਾ ਆਵੇ ਕਿ ਤੂੰ ਮੈਨੂੰ ਆਵਾਜ਼ ਦੇ ਦਿਆ ਕਰੀ, ਤੈਨੂੰ ਮੈਂ ਚਾਹ ਦੀ ਜਾਚ ਸਿਖਾਨੀ ਆ, ਠੀਕ ਹੈ? ਚੱਲ ਪਹਿਲਾਂ ਨਹਾ ਲੈ, ਸੋਹਣੇ ਸੋਹਣੇ ਕੱਪੜੇ ਪਾ।
ਮੈਂ ਨਾਤੀ ਆ।
ਨਾਤੀ ਹੈ? ਫਿਰ ਫਿਰ ਵੇਲਾ ਉਹਨੇ ਫਿਰ ਬੋਲਣਾ ਹੀ ਤਾਈ ਨੇ। ਚਲ ਆ ਅੰਦਰ, ਹੂੰ, ਚਲ। ਦੇਖ ਪੁੱਤਰ, ਤੁਸੀਂ ਅੱਜ ਰਸੋਈ ਦੇ ਵਿੱਚ ਜੋ ਆਹ ਹੱਥ ਪਾਣ ਲੱਗੀ ਸੀ ਨਾ, ਤੇਰਾ ਹੱਥ ਸੜ ਜਾਂਦਾ ਫੇਰ ਫਿਰ ਤੇਰੀ ਮੰਮੀ ਨੇ ਪਤਾ ਕੀ ਕਹਿਣਾ ਸੀ? ਚਾਚੀ ਨੇ ਜਾਣ ਕੇ ਰਸੋਈ 'ਚ ਬਿਠਾਇਆ। ਇਹੋ ਜਿਹਾ ਕੰਮ ਨਹੀਂ ਕਰਨਾ ਅੱਗੇ ਤੋਂ, ਠੀਕ ਹੈ? ਹੁਣ ਤੂੰ ਜਾਚ ਸਿੱਖੇਂਗੀ ਨਾ ਸਭ ਕੁਝ? ਹਾਂ।
ਰੋਟੀ ਮੈਂ।
ਖਾਣੀ ਹੈ? ਹਾਂ।
ਮੰਮੀ, ਰੋਟੀ ਮੈਂ। ਚਾਚੀ ਮੈਂ।
ਅੱਛਾ, ਨਾ ਕਿ ਰੋਟੀ ਤੂੰ ਬਣਾਣੀ ਹੈ?
ਹਾਂ।
ਅੱਛਾ, ਬਣਾ ਲੇਂਗੀ?
ਮੈਂ। ਹਾਂ।
ਤੇ ਅੱਜ ਬਣਾਏਂਗੀ ਸ਼ਾਮੀ ਫਿਰ ਤੂੰ?
ਹਾਂ।
ਚੱਲ ਮੈਂ ਤੈਨੂੰ ਜਾਚ ਸਿਖਾ ਦਾਂਗੀ, ਬਣਾ ਲਈ ਰੋਟੀ, ਠੀਕ ਹੈ? ਮੇਰੀ ਗੱਲ ਸੁਣ, ਤਾਈ ਜੀ ਦੇ ਨਾ ਬੋਲਣਾ ਨਹੀਂ ਤੂੰ, ਏਦਾਂ ਨਹੀਂ ਕਰਨਾ।
ਤਾਈ ਚੰਗੀ ਨਹੀਂ ਆ।
ਨਹੀਂ, ਤਾਈ ਚੰਗੀ, ਪਤਾ ਕਿਉਂ? ਤੂੰ ਜਦੋਂ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਹੱਥ ਪਾਨੀ ਹੈ, ਤੇਰਾ ਹੱਥ ਸੜ ਜਾਂਦਾ, ਤੂੰ ਇਹੋ ਜਿਹੇ ਐ ਵੇਖ, ਜਦੋਂ ਤਾਈ ਦੇ ਸਾਹਮਣੇ ਜਾਈ ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਬਹਿਣਾ ਦੇਵੇ ਆਰਾਮ ਨਾਲ, ਸੋਹਣੀ ਤਰ੍ਹਾਂ, ਹਿੱਲਣਾ ਨਹੀਂ, ਇਸ ਤਰ੍ਹਾਂ ਬਹਿਣਾ। ਕਿਸ ਤਰ੍ਹਾਂ ਬਹਿਣਾ? ਹਾਂ, ਇਸ ਤਰ੍ਹਾਂ।
ਉਹ ਚਾਚੀ, ਕੀ ਤੁਸੀਂ ਰੌਲਾ ਪਾਇਆ ਘਰ ਦੇ ਵਿੱਚ? ਫਿਰ ਫਿਰ ਲੜਨ ਲੱਗ ਪਏ ਤੁਸੀਂ?
ਬੈਠ ਤੇ ਸਹੀ, ਤੂੰ ਉਹਨਾਂ ਗਰਮ ਹੁੰਦਾ ਆਇਆ ਵਾ।
ਉਹ ਬਹਿਣਾ ਕੀ, ਮੈਂ ਬਾਹਰ ਮੇਰਾ ਦੋਸਤ ਖਲੋਤਾ ਸੀ, ਬੇਇੱਜ਼ਤੀ ਕਰਾ ਕੇ ਰੱਖਦੀ ਆ। ਮੈਂ ਉਹਨੂੰ ਅੰਦਰ ਲਿਆਉਣਾ ਸੀ ਤੇ ਤੁਸੀਂ ਇੱਥੇ ਲੜੀ ਜਾਂਦੇ ਜੇ।
ਚੱਲ ਬੈਠ ਜਾ। ਮੈਂ ਨਹੀਂ ਲੜਦੀ ਪਈ, ਤਾਈ ਜੀ ਬੋਲਦੇ ਪਏ ਤੇਰੇ।
ਕੀ ਹੁਣ ਤਾਈ ਨੇ ਕੀ ਹੋਇਆ ਵਾ? ਤਾਈ ਕਿਉਂ ਬੋਲਣ ਦੀ ਹੁਣ?
ਹੋ ਨਹੀਂ, ਹੱਥ ਸੜਨ ਲੱਗਾ ਸੀ ਇਹਦਾ, ਕੜੀ ਦੇ ਵਿੱਚ ਪਾਣ ਲੱਗੀ ਸੀ ਹੱਥ,
ਉਹ ਕਿੱਦਾਂ? ਮੈਂ ਤੁਹਾਨੂੰ ਕਿੰਨੀ ਵਾਰੀ ਤੇ ਕਿਹਾ ਵਾ, ਇਹਨੂੰ ਕਿਚਨ ਤੋਂ ਦੂਰ ਰੱਖਿਆ ਕਰੋ।
ਤੇ ਉਹ ਤਾਈ ਅੱਗੋਂ ਤੇਰੀ ਕਹਿੰਦੀ ਸੜਨ ਦੇ ਇਹਦਾ ਹੱਥ ਸੜਦਾ। ਤੇ
ਪਰ ਤਾਈ ਦਾ ਬਿਨਾਂ ਕੁਝ ਨਹੀਂ ਹੋ ਸਕਦਾ।
ਮੈਂ ਕੀ ਕਰਦੀ? ਅੱਗੇ ਮੈਂ ਐਡੀ ਵੱਡੀ ਗਲਤੀ ਕਰ ਬੈਠੀ ਆ।
ਗਲਤੀ? ਚਾਚੀ ਜੀ, ਤੁਸੀਂ ਕਿਹੜੀ ਗਲਤੀ ਕੀਤੀ ਆ?
ਗਲਤੀ? ਬਹੁਤ ਵੱਡੀ ਗਲਤੀ। ਇਹਨੂੰ ਘਰੋਂ ਕੱਢਣ ਵਿੱਚ ਨਾ ਮੈਂ ਤੇਰੀ ਤਾਈ ਦਾ ਪੂਰਾ ਸਾਥ ਦਿੱਤਾ ਸੀ, ਤੇ ਜਿੰਨੇ ਦੋਸ਼ੀ ਉਹ ਹੈ ਨਾ, ਤੇ ਉਨੀ ਦੋਸ਼ੀ ਮੈਂ ਹੈਗੀ ਆ।
ਚਾਚੀ ਜੀ, ਆਹ ਸਭ ਚੀਜ਼ ਵਿੱਚ ਤੁਸੀਂ ਵੀ ਤਾਈ ਜੀ ਦਾ ਸਾਥ ਦਿੱਤਾ, ਮੈਨੂੰ ਤੁਹਾਡੇ ਤੋਂ ਆਹ ਉਮੀਦ ਨਹੀਂ ਸੀ।
ਤੇ ਕੀ ਕਰਦੀ? ਉਹਨਾਂ ਨੇ ਮਜਬੂਰ ਹੀ ਮੈਨੂੰ ਇੰਨਾ ਕਰ ਦਿੱਤਾ ਸੀ, ਮੇਰਾ ਸਾਥ ਦੇ, ਪਰ ਵੱਡੇ ਹੈਗੇ ਆ ਤੇ ਮੈਂ ਕਹਿਣਾ ਵੀ ਨਹੀਂ ਮੋੜ ਸਕਦੀ ਉਹਨਾਂ ਦਾ।
ਚਾਚੀ ਜੀ, ਜ਼ਰੂਰੀ ਨਹੀਂ ਹੁੰਦਾ ਜੇ ਕੋਈ ਵੱਡਾ ਕੋਈ ਕੁਝ ਕਹਿੰਦਾ ਵਾ ਨਾ, ਹਮੇਸ਼ਾ ਉਹ ਸਹੀ ਹੋਵੇ। ਤੁਸੀਂ ਆਪਣਾ ਵੀ ਤਾਂ ਦਿਮਾਗ ਲਾ ਸਕਦੇ ਸੀ ਨਾ, ਕੀ ਸਹੀ ਆ ਕੀ ਗਲਤ ਆ।
ਚਲ ਹੁਣ ਤੂੰ ਸਾਰੀਆਂ ਗੱਲਾਂ ਛੱਡ, ਜੋ ਹੋਣਾ ਸੀ ਹੋ ਗਿਆ, ਪਰ ਇੱਕ ਮੈਨੂੰ ਤੇਰੀ ਗੱਲ ਇਹ ਬਹੁਤ ਵਧੀਆ ਲੱਗੀ ਪੁੱਤਰ,
ਉਹ ਕਿਹੜੀ ਚਾਚੀ ਜੀ?
ਜਿਹੜਾ ਤੂੰ ਘਰ ਨੂੰ ਬਚਾ ਲਿਆ ਬੇਟਾ।
ਘਰ ਨੂੰ ਬਚਾ ਲਿਆ? ਮੈਂ ਕਿੱਦਾਂ ਘਰ ਨੂੰ ਬਚਾ ਲਿਆ?
ਬੇਟਾ ਇਸ ਤਰ੍ਹਾਂ ਹੈਗਾ ਵਾ, ਜਸਵੀਰ ਭੈਣ ਜੀ ਆਪਣੇ ਜ਼ਿੰਮੇਵਾਰੀ ਤੇ ਕੁੜੀ ਨੂੰ ਲੈ ਕੇ ਆਏ ਘਰ, ਆਪਣੇ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਆਏ ਸੀ ਨਾ ਘਰ, ਤੇ ਰੱਬ ਨਾ ਕਰੇ ਕੱਲ੍ਹ ਨੂੰ ਜੇ ਕੁੜੀ ਨੂੰ ਕੁਛ ਹੋ ਜਾਂਦਾ ਤੇ ਅਸੀਂ ਫਸ ਜਾਣਾ ਸੀ।
ਹਾਂਜੀ। ਹੂੰ।
ਅਸੀਂ ਤੇ ਜਿਹੜਾ ਫਸਣਾ ਹੀ ਫਸਣਾ ਸੀ, ਸਾਡੇ ਘਰ ਦੇ ਬੰਦਿਆਂ ਨੇ ਵੀ ਫਸ ਜਾਣਾ ਸੀ।
ਚਾਚੀ, ਗੱਲ ਤੇ ਹੈਗੀ ਆ।
ਹੂੰ
ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਹੁਣ ਭਾਵੇਂ ਰੋਈਏ ਭਾਵੇਂ ਹੱਸੀਏ, ਹੁਣ ਆਪਾਂ ਇਹਦੀ ਕੁੜੀ ਦੀ ਜ਼ਿੰਮੇਵਾਰੀ ਲੈ ਆਏ ਨਾ, ਤੇ ਹੁਣ ਆਪਾਂ ਨੂੰ ਸਾਂਭਣਾ ਵਾ।
ਹੂੰ
ਤੇ ਮੈਂ ਮੰਮੀ ਦੇ ਨਾਲ ਨਾ ਇੱਕੋ ਵਾਅਦਾ ਕੀਤਾ ਵਾ ਕਿ ਮੰਮੀ, ਘਰ ਦੇ ਵਿੱਚ ਹੋਰ ਕੋਈ ਸਾਥ ਦੇਵੇ ਨਾ ਦੇਵੇ, ਮੈਂ ਤੁਹਾਡਾ ਜ਼ਰੂਰ ਸਾਥ ਦਊਂਗਾ।
ਨਹੀਂ ਨਹੀਂ ਹੂੰ ਨਹੀਂ ਪੁੱਤਰ, ਮੈਂ ਵੀ ਤੇਰਾ ਸਾਥ ਦੇਵਾਂਗੀ, ਤੂੰ ਉਹਦੇ ਵੱਲੋਂ ਨਾ ਤੂੰ ਨਿਚਿੰਤ ਹੋ ਜਾ। ਇਹ ਕੁੜੀ ਨੂੰ ਵੇਖੀ ਸਭ ਕੁਝ ਸਿਖਾ ਦੇਣਾ ਅਸੀਂ। ਇਹ ਕੁੜੀ ਦਾ ਕਿੱਡਾ ਮਾਸੂਮ ਜਿਹਾ ਚਿਹਰਾ।
ਹੂੰ। ਹਾਂਜੀ ਚਾਚੀ, ਠੀਕ ਆ। ਤੇ ਮੈਂ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵਾ।
ਹੂੰ, ਦੱਸ।
ਘਰ ਦੇ ਵਿੱਚ ਨਾ ਹੁਣ ਅਸੀਂ ਤਿੰਨਾਂ ਨੇ ਇੱਕ ਦੂਜੇ ਦਾ ਸਾਥ ਦੇਣਾ, ਤੇ ਤੁਸੀਂ ਵੀ ਸਾਥ ਦਿਓਗੇ ਨਾ?
ਪੱਕਾ ਲੈ ਮੈਂ ਦੇਣਾ, ਵੇਖੀ ਕੁੜੀ ਨੂੰ ਬਹੁਤ ਵਧੀਆ ਬਣਾ ਦੇਣਾ ਮੈਂ।
ਠੀਕ ਆ।
ਹਾਂ,
ਸਾਥ? ਮੈਂ ਵੀ ਸਾਥ, ਮੈਂ ਵੀ ਸਾਥ।
ਦੇ ਕਿੱਡੀ ਦੇਰੀ। ਪਰ ਤਾਈ ਜੀ।
ਉਹ ਤਾਈ ਜੀ, ਤੁਸੀਂ ਟੈਨਸ਼ਨ ਨਾ ਲਓ, ਤਾਈ ਨਾਲ ਤਾਂ ਮੈਂ ਆਪੇ ਗੱਲ ਕਰ ਲੈਣੀ ਆ। ਤੇ ਤੁਸੀਂ ਜਾਓ, ਉਹਨੂੰ ਅੰਦਰ ਲੈ ਜਾਓ ਤੇ ਰੋਟੀ ਪਾਣੀ ਖਵਾਓ ਉਹਨੂੰ, ਤੇ ਮੈਂ ਤਾਈ ਨਾਲ ਗੱਲ ਕਰਕੇ ਆਉਣਾ।
ਤਾਈ ਚੰਗੀ ਨਹੀਂ ਆ।
ਨਹੀਂ, ਤਾਈ ਚੰਗੀ ਹੈ, ਤਾਈ ਚੰਗੀ ਪੁੱਤ। ਤੂੰ ਅੱਜ ਰੋਟੀ ਬਣਾਏਂਗੀ? ਤੂੰ ਬਣਾਏਂਗੀ? ਚੱਲ ਮੈਂ ਸਿਖਾਵਾਂ ਤੈਨੂੰ ਜਾ, ਚੱਲ ਆ।
ਤਾਈ ਚੰਗੀ ਨਹੀਂ ਆ।